ਲਓ ਜੀ, ਪੰਜਾਹ ਕਿੱਲਿਆਂ ਦਾ ਟੱਕ ਲੈ ਕੇ ਆਏ ਆ, ਰੇਟ ਰਹਿਣ ਵਾਲਾ ਸਿਰਫ ਪੰਦਰਾਂ ਲੱਖ। ਪੰਜਾਬ ਦੀ ਜ਼ਮੀਨ ਹੈ, ਪਿੰਡ ਕਲਾਰ, ਬਲਾਚੌਰ, ਨਵਾਂ ਸ਼ਹਿਰ ਦੇ ਵਿੱਚ ਜੀ। ਪੰਜਾਹ ਕਿੱਲਿਆਂ ਦਾ ਟੱਕ ਹੈ, ਵੀਹ ਕਿੱਲੇ ਬਿਲਕੁਲ ਪਲੇਨ ਮਿਲਣਗੇ, ਤੀਹ ਕਿੱਲੇ ਉੱਚੇ ਨੀਵੇਂ ਮਿਲਣਗੇ ਜੀ। ਕੋਈ ਬੋਰ ਨਹੀਂ ਹੈਗਾ ਜੀ, ਕੋਈ ਮੋਟਰ ਨਹੀਂ ਲੱਗੀ। ਜੇਕਰ ਕੋਈ ਵੀਰ ਖਰੀਦਣਾ ਚਾਹੁੰਦਾ, ਨੰਬਰ ਸਕਰੀਨ ਤੇ ਆ ਰਿਹਾ, ਸੰਪਰਕ ਕਰ ਸਕਦੇ ਹੋ ਬਾਈ ਜੀ। ਜਿਹੜੀ ਜ਼ਮੀਨ ਦੀ ਵੀਡੀਓ ਚੱਲ ਰਹੀ ਹੈ, ਸੇਮ ਇਹੀ ਜ਼ਮੀਨ ਹੈ ਬਾਈ ਜੀ, ਉੱਥੇ ਜਾ ਕੇ ਵੀਡੀਓ ਬਣਾਈ ਗਈ ਹੈ। ਤੇ ਪੰਜਾਹ ਕਿੱਲੇ ਟੱਕ ਹੈ ਵੀ ਜੀ, ਤੁਸੀਂ ਦੇਖ ਸਕਦੇ ਹੋ। ਵੀਹ ਕਿੱਲੇ ਬਿਲਕੁਲ ਪਲੇਨ ਮਿਲ ਜਾਣਗੇ ਜੀ ਤੇ ਬਾਕੀ ਵਾਹਣ ਹੈ ਜਿਹੜਾ ਉੱਚਾ ਨੀਵਾਂ ਹੈ ਜੀ। ਲਿੰਕ ਰੋਡ ਦਾ ਫਰੰਟ ਹੈ, ਲਿੰਕ ਰੋਡ ਤੋਂ ਜ਼ਮੀਨ ਸਟਾਰਟ ਹੋ ਜਾਂਦੀ ਹੈ ਜੀ ਸਾਰੀ, ਕੋਈ ਰਾਹ ਪਹੀ ਦਾ ਰੌਲਾ ਨਹੀਂ ਜੀ। ਤੇ ਰੇਟ ਰਹਿਣ ਵਾਲਾ ਸਿਰਫ ਪੰਦਰਾਂ ਲੱਖ ਰੁਪਿਆ, ਫਾਰਮ ਹਾਊਸ ਵਿੱਚ ਬਣਿਆ ਹੋਇਆ ਜੀ। ਤੇ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਜੀ ਰਮਨਦੀਪ ਸਿੰਘ, ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page. ਅੱਜ ਅਸੀਂ ਤੁਹਾਡੇ ਲਈ ਅਠਾਰਾਂ ਕਿੱਲੇ ਜ਼ਮੀਨ ਲੈ ਕੇ ਆਏ ਜੀ, ਜਿੱਥੇ ਬਹੁਤ ਹੀ ਵਧੀਆ ਪਾਣੀ ਝੋਨੇ ਵਾਲਾ ਵਾਹਣ ਹੈ, ਰੇਟ ਵੀ ਬਹੁਤ ਘੱਟ ਹੈ, ਕਿਉਂਕਿ ਅੱਜ ਕੱਲ੍ਹ ਜ਼ਮੀਨਾਂ ਦੇ ਰੇਟ ਅਸਮਾਨ ਨੂੰ ਛੂਹ ਰਹੇ ਨੇ। ਤਾਂ ਇਹ ਮਤਲਬ ਕਿ ਤੇਜ਼ੀ ਦੇ ਵਿੱਚ ਜਿਹੜਾ ਅੱਜ ਦਾ ਤੁਹਾਨੂੰ ਵਾਹਣ ਲੈ ਕੇ ਆਏ ਆ, ਵਧੀਆ ਭਾਅ ਦੇ ਵਿੱਚ ਵਾਹਣ ਲੈ ਕੇ ਆਏ ਆ। ਸਾਰੀ ਸਹੂਲਤਾਂ ਜਿਹੜੀਆਂ ਇਹ ਵਾਹਣ ਦੇ ਵਿੱਚ ਬਹੁਤ ਜ਼ਿਆਦਾ ਘੈਂਟ ਮਿਲਣਗੀਆਂ। ਕੋਈ ਵੀ ਵੀਰ ਹਨਾ ਖੇਤੀਯੋਗ ਜ਼ਮੀਨ ਲੈਣਾ ਚਾਹੁੰਦਾ ਤਾਂ ਅੱਜ ਦੀ ਵੀਡੀਓ ਉਹਨਾਂ ਵੀਰਾਂ ਲਈ ਹੈ ਜੀ। ਇਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਐਡ ਸਾਡੇ ਤੋਂ ਕਰਵਾਉਣਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਜ਼ਮੀਨ ਦੀ, ਖੇਤੀਬਾੜੀ, ਕਿਸੇ ਸੰਦ ਦੀ, ਟਰੈਕਟਰ, ਕਾਰਾਂ, ਕਿਸੇ ਵੀ ਚੀਜ਼ ਦੀ ਹਨਾ ਐਡ ਕਰਵਾਉਣਾ ਚਾਹੁੰਦੇ ਹੋ, ਸਾਡਾ WhatsApp number screen ਤੇ ਆ ਗਿਆ। ਦਿੱਤੇ ਨੰਬਰ ਤੇ ਸੱਤ ਅੱਠ ਮਿੰਟਾਂ ਦੀ ਵੀਡੀਓ ਬਣਾ ਕੇ ਭੇਜਣੀ ਹੈ, ਸਾਰੀ ਚੀਜ਼ ਦਿਖਾ ਕੇ। ਇਸ ਤੋਂ ਇਲਾਵਾ ਜਿਹੜੀ ਤੁਸੀਂ ਜਾਣਕਾਰੀ ਭੇਜਣੀ ਹੈ, ਪੰਜ ਛੇ ਫੋਟੋਆਂ ਭੇਜ ਦੇਣੀਆਂ ਸਾਡੇ, ਉਦੋਂ ਬਾਅਦ ਤੁਹਾਡੀ ਐਡ ਸਾਡੇ ਪਲੇਟਫਾਰਮਾਂ ਤੇ ਲਾ ਦਿੱਤੀ ਜਾਊਗੀ। ਇਸ ਤੋਂ ਇਲਾਵਾ ਜੇਕਰ ਕੋਈ ਵੀਰ ਬਿਜ਼ਨਸ ਕਰਦਾ ਹੈ, ਸਾਡੀ ਕੋਈ ਭੈਣ ਕੋਈ ਬਿਜ਼ਨਸ ਕਰਦੀ ਹੈ, ਕੋਈ ਘਰ ਦੇ ਵਿੱਚੋਂ ਆਪਣੀ ਫੈਕਟਰੀ ਲੈਵਲ ਤੇ ਆਪਦੀ ਬਿਜ਼ਨਸ ਦੀ ਐਡ ਕਰਵਾਉਣਾ ਚਾਹੁੰਦੇ ਆ, ਬੂਸਟ ਐਡ ਕਰਵਾਉਣਾ ਚਾਹੁੰਦੇ ਆ, ਫੇਸਬੁੱਕ ਤੇ, YouTube ਤੇ, Google ਤੇ, ਕਿਤੇ ਵੀ ਅਸੀਂ ਕਰ ਦਿੰਦੇ ਹਾਂ ਜੀ, ਤਾਂ ਉਹਦੇ ਲਈ ਵੀ ਤੁਸੀਂ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਇਹ ਨੰਬਰ ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ ਜੀ। ਸੋ ਆਪਾਂ ਵੱਧਦੇ ਹਾਂ ਵੀਡੀਓ ਵੱਲ। ਵੀਡੀਓ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੇ ਏਰੀਏ ਦੀ, ਆਪਣੇ ਪਿੰਡ ਦੀ, ਆਪਣੇ ਇਲਾਕੇ ਦੀ ਕੋਈ ਜ਼ਮੀਨ ਖਰੀਦਣਾ ਚਾਹੁੰਦੇ ਹੋ ਤਾਂ ਸਾਨੂੰ ਦੱਸੋ ਜੀ, ਤੁਹਾਡਾ ਬਜਟ ਕਿੰਨਾ, ਤੁਸੀਂ ਕਿੰਨੇ ਕਿੱਲੇ ਦੇਖ ਰਹੇ ਹੋ, ਤਾਂ ਤੁਸੀਂ ਦੱਸੋ ਸਾਨੂੰ ਕਮੈਂਟਾਂ ਦੇ ਵਿੱਚ, ਅਸੀਂ ਅਗਲੀ ਵੀਡੀਓ ਤੁਹਾਡੇ ਖੁਦ ਦੇ ਏਰੀਏ ਦੀ ਲੈ ਕੇ ਹਾਜ਼ਰ ਹੋ ਜਾਂਗੇ। ਸੋ ਅੱਜ ਜਿਹੜੀ ਆਪਣੇ ਕੋਲ ਵੀਡੀਓ ਆਈ ਹੈ ਜੀ, ਅਠਾਰਾਂ ਕਿੱਲੇ ਝੋਨੇ ਵਾਲੀ ਜ਼ਮੀਨ ਆ ਬਾਈ ਜੀ, ਅਠਾਰਾਂ ਕਿੱਲੇ ਜ਼ਮੀਨ ਆ ਟੋਟਲ, ਝੋਨੇ ਵਾਲੀ ਜ਼ਮੀਨ ਆ ਬਾਈ ਜੀ। ਤਕਸੀਮ ਟੱਕ ਮਿਲੂਗਾ, ਯਾਨੀ ਕਿ ਅਠਾਰਾਂ ਕਿੱਲਿਆਂ ਦੀ ਕੱਲਿਆਂ ਦੀ ਫਰਦ ਨਿਕਲਦੀ ਆ। ਤਕਸੀਮ ਟੱਕ ਦਾ ਫਾਇਦਾ ਹੋ ਜਾਂਦਾ ਵੀ ਕੱਲ ਨੂੰ ਹਨਾ ਕਿਸੇ ਨਾਲ ਤੁਹਾਡਾ ਵਾਹਣ ਦਾ ਕੋਈ ਵਟਾਂਦਰਾ ਸ਼ਟਾਂਦਰਾ ਨਹੀਂ ਹੋਣਾ। ਕੱਲ ਨੂੰ ਤੁਹਾਡਾ ਵਾਹਣ ਲੈ ਲਓ, ਤਕਸੀਮ ਟੱਕ ਨਾ ਹੋਵੇ, ਮਾੜਾ ਮੋਟਾ ਵਾਹਣ ਹੱਲ ਜੇ ਕੋਈ ਰਾਹ ਪਹੀ ਦਾ ਕਰਕੇ ਤੁਹਾਡਾ ਵਾਹਣ ਘਟਦਾ ਹੋਵੇ, ਇਦਾਂ ਦਾ ਕੋਈ ਚੱਕਰ ਨਹੀਂ ਜੀ। ਸਾਰਾ ਵਾਹਣ ਬਿਲਕੁਲ ਤਕਸੀਮ ਕਰਕੇ ਤੁਹਾਨੂੰ ਮਿਲੂਗਾ ਜੀ, ਤਕਸੀਮ ਟੱਕ ਮਿਲੂਗਾ। ਪਾਣੀ ਦੇ ਸਾਧਨਾਂ ਦੀ ਗੱਲ ਕਰੀਏ ਤਾਂ ਦੋ ਵਿੱਚ ਮੋਟਰਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ, ਸਮਰਸੀਬਲ ਦੋ ਮੋਟਰਾਂ ਦੇਖਣ ਨੂੰ ਮਿਲ ਜਾਣਗੀਆਂ, ਯਾਨੀ ਕਿ ਨੌ ਕਿੱਲਿਆਂ ਦੇ ਉੱਤੇ ਤੁਹਾਨੂੰ ਮੋਟਰ ਦੇਖਣ ਨੂੰ ਮਿਲ ਜੂਗੀ ਜੀ। ਇਸ ਤੋਂ ਇਲਾਵਾ ਜਿਹੜੀ ਪਾਣੀ ਦੀ ਇਹਦੇ ਵਿੱਚ ਸਹੂਲਤ ਹੈ ਜੀ ਵਾਹਣ ਦੇ ਵਿੱਚ, ਉਹ ਹੈਗਾ ਨਹਿਰ ਦੇ ਪਾਣੀ ਦੀ ਪਾਈਪਲਾਈਨ ਆਉਂਦੀ ਹੈ ਜੀ। ਖਾਲ ਦਾ ਵੀ ਨਹੀਂ ਝੰਜਟ ਹੈਗਾ, ਪਾਈਪਲਾਈਨ ਦਾ ਨੱਕਾ ਤੁਹਾਡੇ ਵਾਹਣ ਦੇ ਵਿੱਚ ਨਹਿਰ ਦੀ ਪਾਈਪਲਾਈਨ ਦਾ ਖੁੱਲਦਾ, ਮਿੱਠਾ ਪਾਣੀ ਹੈ ਜੀ। ਸਾਰਾ ਵਾਹਣ ਬਿਲਕੁਲ ਪੱਧਰਾ ਹੈ ਜੀ, ਜ਼ੀਰੋ ਲੈਵਲ ਤੇ ਹੈ, ਕਿਸੇ ਤਰ੍ਹਾਂ ਦੀ ਕੋਈ ਮਾਰ ਦੇ ਵਿੱਚ ਵਾਹਣ ਹੈ ਨਹੀਂ, ਨਾ ਹੀ ਕਿਸੇ ਤਰ੍ਹਾਂ ਦੀ ਕੋਈ ਪਾਣੀ ਦੀ ਮਾਰ, ਨਾ ਹੀ ਕੋਈ ਪਸ਼ੂਆਂ ਦੀ ਮਾਰ ਹੈ ਜੀ।
ਝੋਨੇ ਵਾਲਾ ਸਾਰਾ ਵਾਹਣ ਹੈ, ਸਾਰੇ ਵਾਹਣ 'ਚ ਕੱਲੇ ਕੱਲੇ ਕਿੱਲੇ ਦੇ ਵਿੱਚ ਝੋਨਾ ਲੱਗਦਾ, ਕੋਈ ਵੀ ਇਹੋ ਜਿਹਾ ਅੱਧਾ ਕਿੱਲਾ ਵੀ ਹੈ ਨਹੀਂ, ਕਿੱਲਾ ਛੱਡ ਦਿਓ, ਜਿੱਥੇ ਝੋਨਾ ਨਾ ਲੱਗਦਾ ਹੋਵੇ ਜੀ। ਠੀਕ ਹੈ ਜੀ। ਤੇ ਬਾਕੀ ਇਹ ਜਿਹੜਾ ਵਾਹਣ ਹੈ, ਇਹ ਰੋਡ ਤੋਂ ਪੰਜ ਕਿੱਲੇ ਅੰਦਰ ਹਟਵਾਂ ਵਾਹਣ ਹੈ ਜੀ। ਠੀਕ ਹੈ ਜੀ। ਤੇ ਵਧੀਆ ਵਾਹਣ ਹੈ ਜੀ, ਕਿਸੇ ਨਾਲ ਕੋਈ ਵੀ ਵੱਟ ਬੰਨੇ ਦਾ, ਕੋਈ ਰਾਹ ਪਹੀ ਦਾ ਕੋਈ ਲੜਾਈ ਝਗੜਾ ਹੈ ਨਹੀਂ। ਤੇ ਤਕਸੀਮ ਖਾਤਾ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਤਕਸੀਮ ਖਾਤਾ ਤੁਹਾਨੂੰ ਇਹ ਮਿਲ ਜੂਗਾ ਜੀ। ਏਰੀਏ ਦੀ ਗੱਲ ਕਰੀਏ ਤਾਂ ਏਰੀਆ ਹੈਗਾ ਜੀ, ਇਹ ਵਾਹਣ ਜਿੱਥੇ ਮਿਲੂ ਆਪਾਂ ਨੂੰ, ਏਰੀਆ ਹੈਗਾ ਮੰਡੀ ਡੱਬਵਾਲੀ ਦੇ ਵਿੱਚ ਤੁਹਾਨੂੰ ਇਹ ਵਾਹਣ ਦੇਖਣ ਨੂੰ ਮਿਲ ਜੂਗਾ ਜੀ। ਏਰੀਆ ਮੰਡੀ ਡੱਬਵਾਲੀ ਦੇ ਵਿੱਚ ਵਾਹਣ ਦੇਖਣ ਨੂੰ ਮਿਲ ਜੂਗੀ। ਡਿਮਾਂਡ ਦੀ ਗੱਲ ਕਰੀਏ ਤਾਂ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜੋ ਡਿਮਾਂਡ ਰੱਖੀ ਗਈ ਉਹ ਬੱਤੀ ਲੱਖ ਰੁਪਈਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਵਾਹਣ ਦੇਣਾ। ਠੀਕ ਹੈ ਜੀ, ਇਹ ਡਿਮਾਂਡ ਹੈ ਜੀ। ਬਾਕੀ ਰੇਟ ਮਾੜਾ ਮੋਟਾ ਹਨਾ ਉੱਪਰ ਨੀਚੇ ਸੌਦੇ ਤੇ ਡਿਪੈਂਡ ਕਰਦਾ, ਉਹ ਜੋ ਸੌਦਾ ਕਰੋਗੇ। ਇੱਕ ਵਾਰੀ ਜਿਹੜਾ ਮਾਲਕਾਂ ਨੇ ਰੇਟ ਮੰਗਿਆ ਉਹ ਬੱਤੀ ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਵਾਹਣ ਦਾ ਮੰਗਿਆ ਗਿਆ ਜੀ। ਬਾਕੀ ਨੰਬਰ ਤੁਹਾਡੀ ਸਕਰੀਨ ਤੇ ਚਲਾ ਦਿੱਤੇ ਗਏ ਨੇ, ਦਿੱਤੇ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਇਦਾਂ ਦੀਆਂ ਘੈਂਟ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਕੇ ਬੈਲ ਆਈਕਨ ਦੱਬ ਦਿਓ। ਉਹਦਾ ਫਾਇਦਾ ਇਹ ਹੋ ਜਾਂਦਾ ਵੀ ਜਦੋਂ ਵੀ ਅਸੀਂ ਵੀਡੀਓ ਪਾਈਏ, ਨਾਲ ਦੀ ਨਾਲ ਤੁਹਾਡੇ ਕੋਲ ਇੱਕ ਨੋਟੀਫਿਕੇਸ਼ਨ ਹੈ ਜਿਹੜਾ ਫੋਨ ਉੱਪਰ ਚਲਿਆ ਜਾਂਦਾ ਜੀ। ਠੀਕ ਹੈ ਜੀ। ਬਾਕੀ ਜੇ ਕੋਈ ਕਮੀ ਪੇਸ਼ੀ ਹੁੰਦੀ ਉਹ ਵੀ ਜ਼ਰੂਰ ਦੱਸਿਆ ਕਰੋ, ਤੇ ਘੈਂਟ ਘੈਂਟ ਵੀਡੀਓ ਹਨਾ ਆਪਣੇ ਚੈਨਲ ਤੇ ਹੋਰ ਵੀ ਪਾ ਰੱਖੀਆਂ, ਉਹ ਵੀ ਜਾ ਕੇ ਜ਼ਰੂਰ ਵਿਜ਼ਿਟ ਕਰਿਓ ਜੀ।